ਸੂਰੀ ਸਾਹਿਬ, ਪੰਜਾਬ 'ਚ Ayushman Card ਕਾਰਨ ਕਈ ਲੋਕਾਂ ਦਾ ਰੁਕਿਆ ਇਲਾਜ, ਹਸਪਤਾਲ ਵਾਲਿਆਂ ਨੇ ਖੜੇ ਕੀਤੇ ਹੱਥ। ਕੀ ਇਹ ਖਬਰ ਵਾਕਈ ਸੱਚ ਹੈ?
ਜੀ rakesh sabi, ਜਿੰਨੀ ਖਬਰ ਤੁਸੀਂ ਪੜ੍ਹ ਕੇ ਆਏ ਹੋ, ਮੈਂ ਵੀ ਪੜ੍ਹੀ ਹੈ, ਖਬਰ ਸੱਚ ਹੈ। ਔਰ ਜਿਹੜੇ ਲੋਕ ਆਰਥਿਕ ਤੰਗੀ ਨਾਲ ਜੂਝ ਰਹੇ ਆ, ਉਹਨਾਂ ਲਈ ਤਾਂ ਮੁਸੀਬਤ ਦੀ ਘੜੀ ਹੈ, ਕਿਉਂਕਿ ਜਿਹੜੇ ਲੋਕ ਆਰਥਿਕ ਤੰਗੀ ਨਾਲ ਜੂਝ ਰਹੇ ਆ, ਇਲਾਜ ਉਹਨਾਂ ਨੇ ਕਿੱਥੋਂ ਕਰਾਉਣਾ? ਪ੍ਰਾਈਵੇਟ ਹਸਪਤਾਲਾਂ ਵਿੱਚ ਇਲਾਜ ਬਹੁਤ ਮਹਿੰਗਾ ਹੈ, ਬਹੁਤ ਕੋਸਟਲੀ ਹੈ। ਔਰ ਐਮਰਜੈਂਸੀ ਸਿਚੁਏਸ਼ਨ ਜਦ ਰੱਬ ਨਾ ਕਰੇ ਕਿਸੇ ਤੇ ਆਉਂਦੀ ਆ, ਤਾਂ ਜਿਹੜੇ ਆਰਥਿਕ ਤੰਗੀ ਨਾਲ ਲੋਕ ਜੂਝ ਰਹੇ ਸੀਗੇ, ਉਹ Ayushman Card ਦੀ ਵਰਤੋਂ ਕਰਦੇ ਸੀਗੇ। ਜਦੋਂ ਸਰਕਾਰਾਂ ਨੇ Ayushman Card ਲਾਗੂ ਕੀਤਾ ਸੀ, ਰਾਹਤ ਮਹਿਸੂਸ ਕੀਤੀ ਸੀਗੀ, ਪਰ ਹੁਣ ਥੋੜੀ ਮੁਸੀਬਤ ਬਣਦੀ ਜਾ ਰਹੀ ਹੈ, ਕਿਉਂਕਿ Punjab hospital and nursing home ਜਿਹੜੀ ਐਸੋਸੀਏਸ਼ਨ ਹੈ, ਉਹਦੇ ਜਿਹੜੇ ਪ੍ਰਧਾਨ ਆ ਵਿਕਾਸ ਛਾਬੜਾ ਜੀ, ਡਾਕਟਰ ਵਿਕਾਸ ਛਾਬੜਾ ਜੀ, ਉਹਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਗੱਲ ਇਹ ਜ਼ਾਹਰ ਕੀਤੀ ਹੈ ਕਿ ਪਿਛਲੇ 6 ਮਹੀਨੇ 'ਚ ਤਕਰੀਬਨ 650 ਕਰੋੜ ਰੁਪਈਆ ਜਿਹੜਾ ਆ ਉਹ ਪ੍ਰਾਈਵੇਟ ਹਸਪਤਾਲਾਂ ਦਾ ਬਕਾਇਆ ਖੜਾ, ਔਰ ਪਿਛਲੇ 6 ਮਹੀਨੇ ਸਿਰਫ 1 ਤੋਂ 2% ਹੀ ਜਿਹੜਾ ਬਕਾਇਆ ਪੈਸਾ ਆ ਉਹਦਾ ਭੁਗਤਾਨ ਕੀਤਾ ਗਿਆ, ਸਿਰਫ 1 ਤੋਂ 2%, ਮਤਲਬ 99 ਤੇ 98% ਜਿਹੜੀ ਬਕਾਇਆ ਰਾਸ਼ੀ ਆ ਉਹ ਹੱਲੇ ਵੀ ਖੜੀ ਹੈ। ਔਰ ਜਦ ਕਿ ਤਰੀਕਾ ਇਹ ਬਣਦਾ, ਵਿਕਾਸ ਛਾਬੜਾ ਜੀ ਨੇ ਗੱਲ ਕਹੀ, ਤਰੀਕਾ ਇਹ ਬਣਦਾ ਕਿ 15 ਦਿਨ ਦੇ ਅੰਦਰ ਅੰਦਰ ਬਕਾਇਆ ਰਾਸ਼ੀ ਦਾ ਭੁਗਤਾਨ ਹੋਣਾ ਚਾਹੀਦਾ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਇੰਨੀ ਬਕਾਇਆ ਰਾਸ਼ੀ ਖੜੀ ਹੈ ਜਿਹਦੇ ਕਰਕੇ ਕਈ ਹਸਪਤਾਲ ਦਿਵਾਲੀਆ ਹੋਣ ਦੀ ਕਗਾਰ ਤੇ ਆ ਗਿਆ। ਹੁਣ ਸਵਾਲ ਉੱਠਦਾ ਕਿ ਉਹ ਦਿਵਾਲੀਆ ਕਿਵੇਂ ਹੋ ਜਾਣਗੇ, ਕਿਉਂਕਿ ਉਹਨਾਂ ਦੱਸਿਆ ਕਿ ਤਕਰੀਬਨ 500 ਪ੍ਰਾਈਵੇਟ ਹਸਪਤਾਲ ਆ ਜਿਹੜੇ ਇਸ ਪੈਨਲ ਨਾਲ ਜੁੜੇ ਹੋਏ ਆ, ਔਰ 500 ਹਸਪਤਾਲਾਂ ਵਿੱਚ ਕਈ ਇਹੋ ਜਿਹੇ ਹਸਪਤਾਲ ਹੈ ਜਿਨ੍ਹਾਂ ਦਾ ਕਰੋੜ ਕਰੋੜ ਰੁਪਇਆ ਬਕਾਇਆ ਖੜਾ। ਤਾਂ ਮਤਲਬ ਜੇ ਕਰੋੜ ਕਰੋੜ ਰੁਪਇਆ ਬਕਾਇਆ ਖੜਾ, ਉਸ ਤੋਂ ਜ਼ਿਆਦਾ ਰਾਸ਼ੀ ਬਕਾਇਆ ਖੜੀ ਆ, ਤਾਂ ਫਿਰ ਉਹਨਾਂ ਨੇ ਇਕਵਿਪਮੈਂਟਸ ਵੀ ਨਵੇਂ ਲੈਣੇ ਹੁੰਦੇ, ਕਿਉਂਕਿ ਜੇ ਮੰਨ ਲਓ ਕੋਈ ਸਰਜਰੀ ਕਰ ਰਹੇ ਆ, ਬਲੇਡ ਜਿਹੜੇ ਯੂਜ਼ ਹੁੰਦੇ ਉਹ ਦੂਜੀ ਵਾਰ ਤਾਂ ਨਹੀਂ ਕਿਸੇ ਦੇ ਯੂਜ਼ ਹੋਣੇ, ਤਾਂ ਬਲੇਡ ਬਹੁਤ ਕੋਸਟਲੀ ਹੁੰਦੇ ਆ। ਦਵਾਈਆਂ ਜਿਹੜੀਆਂ ਲੱਗ ਗਈਆਂ ਉਹ ਦਵਾਈਆਂ ਵਾਪਸ ਥੋੜ੍ਹੇ ਆਉਣੀਆਂ, ਉਹ ਤਾਂ ਲੱਗ ਗਈਆਂ ਜਿਹੜੀਆਂ ਲੱਗ ਗਈਆਂ। ਉਹਨਾਂ ਦਵਾਈਆਂ ਕਿਵੇਂ ਲੈਣੀਆਂ, ਸੈਲਰੀਆਂ ਵੀ ਦੇਣੀਆਂ ਜਿਹੜੇ ਸਟਾਫ ਦੀਆਂ, ਤਾਂ ਕਿਵੇਂ ਦੇਣੀਆਂ? ਜਿਹੜੇ ਹਸਪਤਾਲ ਦੇ ਕਰੋੜ ਕਰੋੜ ਰੁਪਈਆ ਜਿਹੜਾ ਬਕਾਇਆ ਖੜਾ, ਉਹਨਾਂ ਨੇ ਫਿਰ ਕਿਵੇਂ ਮੈਨੇਜ ਕਰਨਾ? ਪਿਛਲੇ 6 ਮਹੀਨੇ ਦੇ ਨਾਲ ਹੀ ਸਾਰੀ ਗੱਲਬਾਤ ਹੈ। ਔਰ ਨਾਲ ਦੇ ਉਹਨਾਂ ਨੇ ਇਹ ਵੀ ਦੱਸਿਆ ਕਿ 70 ਹਸਪਤਾਲ ਤਾਂ ਇਕੱਲੇ ਇਕੱਲੇ ਲੁਧਿਆਣੇ 'ਚ ਹੀ ਆ। ਤਾਂ ਤੁਸੀਂ ਇਮੈਜਿਨ ਕਰੋ ਕਿ ਜਿਹੜੇ ਹਸਪਤਾਲ ਵਾਲੇ ਆ ਜੀ, ਉਹਨਾਂ ਦਾ ਕਰੋੜ ਕਰੋੜ ਰੁਪਈਆ ਖੜਾ, ਉਹਨਾਂ ਨੇ ਕਿੱਥੋਂ ਲੈਣਾ? ਤਾਂ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਅਧਿਕਾਰੀ ਜਿਹੜੇ ਸੰਬੰਧਿਤ ਅਦਾਰੇ ਨਾਲ ਜੁੜੇ ਆ, ਉਹਨਾਂ ਨੂੰ ਕਹਿੰਦੇ ਕਿ ਕਈ ਵਾਰ ਮਿਲ ਚੁੱਕੇ ਆ, ਸੈਂਕੜੇ ਈਮੇਲਸ ਕਰ ਚੁੱਕੇ ਆ, ਤੇ ਆਪਣੇ ਸਿਹਤ ਮੰਤਰੀ ਸਾਹਿਬ ਨੂੰ ਵੀ ਕਹਿੰਦੇ ਦੋ ਵਾਰ ਮਿਲ ਚੁੱਕੇ ਆ, ਲੇਕਿਨ ਭਰੋਸੇ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ। ਤਾਂ ਇਸ ਕਰਕੇ ਉਹਨਾਂ ਨੇ ਕਿਹਾ ਕਿ ਬੜੀ ਬੇਬਸੀ ਹੈ ਔਰ ਜਿਹੜੇ ਹੱਥ ਖੜੇ ਕਰ ਦਿੱਤੇ ਆ, ਪਰ ਨੁਕਸਾਨ ਆਮ ਬੰਦੇ ਦਾ ਹੀ ਹੋਣਾ, ਕਿਉਂਕਿ ਜਿਹੜਾ ਆਮ ਬੰਦਾ ਆ, ਜਿਹੜਾ ਆਰਥਿਕ ਤੰਗੀ ਨਾਲ ਜੂਝ ਰਿਹਾ, ਉਹਦੇ ਕੋਲ ਤਾਂ ਪਿਆਜ਼ ਖਰੀਦਣੇ ਵੀ ਔਖੇ ਹੋਏ ਪਏ ਆ, ਉਹਦੇ ਕੋਲ ਤਾਂ ਆਲੂ ਪਿਆਜ਼ ਖਰੀਦਣੇ ਔਖੇ ਹੋਏ ਆ। ਔਰ ਮਿਲਾਵਟ ਇਸ ਕਦਰ ਵੱਧ ਗਈ ਆ ਕਿ ਬਿਮਾਰੀਆਂ ਬਹੁਤ ਵਧੀਆਂ ਹੋਈਆਂ। ਜਿਹੜੇ ਕੁਝ ਮਿਲਾਵਟਖੋਰ ਆ, ਉਹ ਆਪਣਾ ਥੋੜ੍ਹਾ ਜਿਹਾ ਮੁਨਾਫਾ ਲੈਣ ਲਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ, ਔਰ ਕਈ ਬਿਮਾਰੀਆਂ ਜਿਹੜੀਆਂ ਆ ਉਹਨਾਂ ਨਾਲ ਪੰਜਾਬ ਦੇ ਲੋਕ ਗ੍ਰਸਤ ਹੋ ਰਹੇ ਆ, ਪੀੜਤ ਹੋ ਰਹੇ ਆ, ਔਰ ਕਈ ਐਮਰਜੈਂਸੀ ਸਿਚੁਏਸ਼ਨਾਂ ਬਣ ਜਾਂਦੀਆਂ। ਉਹਦੇ ਲਈ ਫਿਰ ਆਯੁਸ਼ਮਾਨ ਜਿਹੜੇ ਮੱਧ ਵਰਗੀ ਪਰਿਵਾਰ ਆ, ਆਰਥਿਕ ਤੰਗੀ ਨਾਲ ਜੂਝ ਰਹੇ ਪਰਿਵਾਰ ਆ, ਉਹਨਾਂ ਲਈ ਸੰਜੀਵਨੀ ਬੂਟੀ ਸੀ। ਹੁਣ ਸੰਜੀਵਨੀ ਬੂਟੀ ਨੇ ਉਹਨਾਂ ਲਈ ਹੱਥ ਖੜੇ ਕਰ ਦਿੱਤੇ, ਤਾਂ ਆਮ ਲੋਕਾਂ ਨੂੰ ਤੰਗੀ ਤਾਂ ਮਹਿਸੂਸ ਹੋਵੇਗੀ।